ਵਾ ਜੀ, ਇਹ ਹੈਗੇ ਆ ਨਾਸਤਿਕ ਆ ਜੀ, ਇਹ ਆਹ ਵਾ ਜੀ। ਪਰ ਮੋਰਚੇ 'ਚ ਸਿੱਧ ਕਰ ਦਿੱਤਾ ਉੱਥੇ। ਉਹਨਾਂ ਨੇ ਤਾਰੀਫਾਂ ਕੀਤੀਆਂ, ਭਾਵੇਂ ਰਾਜੇਵਾਲ ਹੋਵੇ ਚਾਹੇ ਹੋਰ ਹੋਣ, ਵੀ ਅਸੀਂ ਕਮਿਊਨਿਸਟਾਂ ਵਰਗੇ ਬੰਦੇ ਸਿਆਣੇ ਕੋਈ ਦੇਖੇ ਹੀ ਨਹੀਂ। ਅੰਦਰ ਇਹ ਲੜਾਈ ਲੜਦੇ ਆ ਮੀਟਿੰਗ ਦੇ ਵਿੱਚ, ਤੇ ਐਨ ਏਜੰਡਾ ਬਣਾ ਕੇ ਬਾਹਰ ਫੇਰ ਕੁਝ ਜੱਫੀਆਂ ਪਾ ਕੇ ਨਿਕਲਦੇ ਆ। ਇਹ ਉੱਥੇ ਮੋਰਚੇ ਨੇ ਸਿੱਧ ਕਰ ਦਿੱਤਾ ਵੀ ਲੜਾਈ ਦੇ ਵਿੱਚ ਅਹਿਮ ਰੋਲ ਕਮਿਊਨਿਸਟਾਂ ਦਾ, ਚਾਹੇ ਪਿੱਛੇ ਆਜ਼ਾਦੀ ਦੀ ਲੜਾਈ ਭਾਵੇਂ ਲੈ ਗਏ ਇਹ ਅੰਗਰੇਜ਼ ਦੀ ਸੰਧੀ ਕਰਕੇ, ਚਾਹੇ ਖੁਸ਼ ਸ਼ਹੀਦੀ ਦਾ ਮੋਰਚਾ, ਚਾਹੇ ਆਹ ਜਿਹੜੀ ਆਬਾਦਕਾਰਾਂ ਦੀ ਜ਼ਮੀਨ ਦਾ ਵਾ, ਇਹ ਸਾਰੇ ਕਮਿਊਨਿਸਟਾਂ ਨੇ ਮੂਹਰੇ ਹੋ ਕੇ ਲੜੇ। ਕੋਈ ਦੂਜੇ ਦੱਸਣ ਇੱਕ ਵੀ ਮੋਰਚਾ ਜਿੱਤਿਆ ਹੋਵੇ। ਆ ਜਿੱਥੇ ਮੋਰਚਾ ਲਾਉਂਦੇ, ਮੈਂ ਨਹੀਂ ਨਾਂ ਲੈਣਾ, ਉਹ ਸਰਕਾਰ ਏਜੰਸੀਆਂ ਵਾੜ ਦਿੰਦੀ ਆ, ਚੱਲ ਛਿੱਤਰੋ ਛਿੱਤਰੀ ਕਰਕੇ ਨੱਠ ਜਾਂਦੇ ਆ। ਉੱਥੇ ਵੀ ਏਜੰਸੀਆਂ ਵਾੜੀਆਂ, ਬੜੀ ਸਿਆਣਪ ਦੇ ਨਾਲ, ਬੜੀ ਸੂਝ-ਬੂਝ ਦੇ ਨਾਲ, ਮਿੰਨਤਾਂ ਨਾਲ ਔਰ ਟਾਂਗਾ ਰੱਖ ਕੇ ਦੋਵੇਂ ਤਰ੍ਹਾਂ ਮੋਰਚੇ ਨੂੰ ਠੀਕ ਰੱਖਿਆ। ਔਰ ਸਰਕਾਰ ਨੇ ਕੋਈ ਕਸਰ ਬਾਕੀ ਨਹੀਂ ਛੱਡੀ ਉਸ ਮੋਰਚੇ ਨੂੰ ਬਦਨਾਮ ਕਰਨ ਲਈ, ਉਸ ਮੋਰਚੇ ਨੂੰ ਤੋੜਨ ਲਈ। ਤਾਂ ਹੀ ਅਖੀਰ ਜਾ ਕੇ ਸਰਕਾਰ ਨੂੰ ਮੂੰਹ ਭਰਨੇ ਡਿੱਗਣਾ ਪਿਆ ਜਦੋਂ ਵਾਹ ਪੇਸ਼ ਨਹੀਂ ਚੱਲੀ। ਤੁਸੀਂ ਆ ਮੋਦੀ ਦਾ ਬਿਆਨ ਸੁਣਿਆ ਹੋਣਾ ਮੋਰਚੇ ਤੋਂ ਮਗਰੋਂ। ਮੋਦੀ ਕਹਿੰਦਾ ਕਮਿਊਨਿਸਟ ਹੈ ਤੇ ਥੋੜ੍ਹੇ ਜਿਹੇ ਹੀ, ਏਜੰਡਾ ਬੜਾ ਇਹਨਾਂ ਦਾ ਖਤਰਨਾਕ ਆ। ਉਹਦਾ ਕਹਿਣ ਦਾ ਮਤਲਬ 13 ਮਹੀਨੇ ਇਹੀ ਚਲਾ ਗਿਆ, ਦੂਜਿਆਂ ਨੂੰ ਤਾਂ ਐਂ ਕਰ ਦਾਂਗੇ, ਕੋਈ ਐਂ ਨੂੰ ਭੱਜ ਜਾਣਾ, ਕੋਈ ਐਂ ਨੂੰ ਭੱਜ ਜਾਣਾ, ਆਪਸ ਵਿੱਚ ਲੜ ਕੇ। ਇਸ ਕਰਕੇ ਅਸੀਂ ਉਹਨਾਂ ਨੂੰ ਮਾੜੇ ਨਹੀਂ ਕਹਿੰਦੇ, ਸਾਰਿਆਂ ਨੇ ਸਾਥ ਦਿੱਤਾ ਉਸ ਮੋਰਚੇ ਲਈ। ਸਾਰੇ ਗੁਰਦੁਆਰਿਆਂ 'ਚ ਅਰਦਾਸਾਂ ਹੋਣ ਲੱਗ ਪਈਆਂ, ਸਾਰੇ ਮੁਲਕਾਂ 'ਚੋਂ ਸਾਡੇ ਲਈ ਸਹਾਇਤਾ ਆਉਣ ਲੱਗ ਪਈ। ਪਿੰਡ ਪਿੰਡ ਜਿੱਥੇ ਕਹਦੀ ਅੱਜ ਹੜਤਾਲ, ਉੱਥੇ ਹੜਤਾਲ, ਜਿੱਥੇ ਕਹਦੀ ਵੀ ਇਹਨਾਂ ਨੂੰ ਘੇਰ ਲਓ, ਉਹਨਾਂ ਨੂੰ ਘੇਰ ਲੈਂਦੇ ਸੀ। ਆ ਹੁਣ ਵੀ ਵੋਟਾਂ 'ਚ ਤੁਸੀਂ ਦੇਖਿਆ ਵਾ, ਜਿੱਥੇ ਜਿੱਥੇ ਆਪਣਾ ਜ਼ੋਰ ਆ, ਕੁਛ ਗਲਤੀਆਂ ਹੋਈਆਂ ਹੋਣਗੀਆਂ, ਡਾਂਗਾਂ ਡੂੰਗਾਂ ਲੈ ਕੇ ਭੱਜਣ ਦੀਆਂ। ਜਿਹੜਾ ਫੈਸਲਾ ਸੀ ਵੀ ਇਹਨਾਂ ਦੇ ਸਵਾਲ ਕਰਨੇ ਆ, ਇਹਨਾਂ ਨੂੰ ਬੋਲਣ ਜੋਗੇ ਨਹੀਂ ਰਹਿਣ ਦੇਣਾ, ਉਹ ਵੀ ਆਪਾਂ ਕੀਤਾ। ਜਿੱਥੇ ਜਿੱਥੇ ਲਾਲ ਝੰਡੇ ਵਾਲੇ ਜਾਂ ਸੰਯੁਕਤ ਮੋਰਚੇ ਵਾਲੇ ਆ, ਉੱਥੇ ਉੱਥੇ ਵੋਟਾਂ ਹਰੇ ਆ ਜਾਂ ਘਟੇ ਆ ਭਾਜਪਾ ਵਾਲੇ। ਇਸ ਕਰਕੇ ਏਜੰਡਾ ਮੈਂ ਲੱਗਾ ਜਾਂ ਦੱਸਣਾ, ਇਹ ਵੀ ਜਿਹੜਾ ਦੱਸਣਾ ਚਾਹੁੰਦੇ ਆ, ਇਸ ਕਰਕੇ ਆਪਾਂ ਉਹ ਵਿੱਢਿਆ ਵਾ। ਆਪਾਂ 9 ਤਰੀਕ ਨੂੰ ਸਾਰੇ ਮੰਤਰੀਆਂ ਦੇ ਘਰਾਂ ਮੂਹਰੇ ਧਰਨੇ ਲਾ ਰਹੇ ਆਰਐਮਪੀ ਵੱਲੋਂ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ। ਆਮ ਲੋਕਾਂ 'ਚ ਗੱਲ ਲਿਜਾਣੀ ਆ ਵੀ ਕਲਿਆਣ ਆ ਨਹੀਂ ਵੀ ਲੋਕ ਭਲਾਈ ਆ ਗਈ, ਪੀਪੀ ਆ ਗਈ, ਆਮ ਆ ਗਈ ਜਾਂ ਕੱਲ੍ਹ ਨੂੰ ਇੱਕ ਪਾਸੇ ਹੋਰ ਕੋਈ ਸਰਕਾਰ ਉਹਨੂੰ ਚੱਕ ਦਿੰਦੀ ਹੈ ਮੀਡੀਆ ਰਾਹੀਂ, ਆਪਾਂ ਇਦਾਂ ਕਿ ਚਲੋ ਵੀ ਚੱਲ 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 ਚੱਕਦੇ ਚੱਕਦੇ ਇਹੋ ਹੀ ਆ, ਤੇ ਹੁੰਦਾ ਸਰਕਾਰ ਦਾ ਹੀ ਬੰਦਾ। ਇਹ ਤੁਸੀਂ ਸਮਝੀ ਜਾਣਾ ਗਾਂਹ। ਜੇ ਆਪਾਂ ਨਾ ਸਮਝੇ ਫਿਰ ਇਦਾਂ ਹੀ ਜਾਣਾ ਪੈਣਾ ਇਦਾਂ ਹੀ, ਫਿਰ ਸ੍ਰੀ ਗੁਰੂ ਨਾਨਕ ਵਾਲਾ ਰਾਜ ਨਹੀਂ ਆਉਣਾ। ਇਸ ਕਰਕੇ ਮੈਂ ਵਾਰਨਿੰਗ ਦੇਣਾ ਚਾਹੁੰਦਾ ਸਰਦਾਰ ਕਾਬਲ ਸਿੰਘ ਨੂੰ, ਨਵਾਂ ਨਵਾਂ ਕਰਕੇ ਤੇਰੇ ਰਾਗ ਘੱਟ ਗਾਏ ਅਸੀਂ, ਨਹੀਂ ਅਸੀਂ ਰਾਗ ਉਹ ਗਾਈਦੇ ਆ ਜੇ ਇੱਧਰ ਅੱਡੇ ਵੱਲ ਨੂੰ ਜਾਣਾ ਵੀ ਤੂੰ ਸ਼ਰਮਿੰਦਾ ਹੋ ਜਾਣਾ ਸੀ। ਇਸ ਕਰਕੇ ਇਹ ਜਿਹੜਾ ਬਹੁਤ ਹੀ ਪਪੂਲਰ ਇਲਾਕਾ, ਜਿੱਥੇ ਖੱਬੀਆਂ ਧਿਰਾਂ ਵੀ ਬਹੁਤ ਆ, ਆਹ ਥੋੜ੍ਹੇ ਜਿਹੇ ਟਾਈਮ 'ਚ ਹੀ ਅਸੀਂ ਸੱਦਾ ਦਿੱਤਾ, ਜਿੱਥੇ ਬਹੁਤ ਸਮਝਦਾਰ ਬੰਦੇ ਆ, ਬੜੀਆਂ ਵੱਡੀਆਂ ਵੱਡੀਆਂ ਲੜਾਈਆਂ ਇੱਥੇ ਲੜੀਆਂ ਬੰਦਿਆਂ। ਸਾਡਾ ਇੱਕ ਮੁੰਡਾ ਨੌਜਵਾਨ ਮਾਰਤਾ ਸੀ, ਉਹ ਵੀ ਅਸੀਂ ਇੱਥੇ ਲੜਾਈ ਲੜੀ। ਹੋਰ ਇੱਕ ਇੱਥੇ ਪੁਲਿਸ ਵਾਲੇ ਨੇ ਬੰਦਾ ਮਾਰਤਾ, ਉਹ ਵੀ ਲੜਾਈ ਲੜੀ। ਉਹ ਅਸੀਂ ਮਤਲਬ ਘਰਦਿਆਂ ਦੀ ਸਲਾਹ ਨਾਲ ਉਹਨਾਂ ਨੂੰ ਬੈਨੀਫਿਟ ਦਵਾਇਆ। ਇਸ ਕਰਕੇ ਇਹ ਸਮਝ ਲਓ, ਅਸੀਂ ਜੇ ਸਾਡੇ ਕਿਸੇ ਬੰਦੇ ਦੀ ਗਲਤੀ ਹੋਊ, ਅਸੀਂ ਗਲਤ ਕਹਿ ਕੇ ਤੁਹਾਡੇ ਤੋਂ ਛੁਡਾ ਲਵਾਂਗੇ, ਪਰ ਇਹ ਨਹੀਂ ਵੀ ਚਿੱਟੇ ਵਾਲੇ ਨੂੰ ਜਾਂ ਡੋਡੇ ਵਾਲੇ ਨੂੰ ਜਾਂ ਅਫੀਮ ਵਾਲੇ ਨੂੰ। ਮਾੜੀਆਂ ਮੋਟੀਆਂ ਗਲਤੀਆਂ ਹੁੰਦੀਆਂ, ਗਲਤ ਨੂੰ ਗਲਤ ਕਹਾਂਗੇ, ਸਾਡੇ 'ਚ ਜੁਰਤ ਆ। ਅਸੀਂ ਇਹ ਨਹੀਂ ਵੀ ਸਾਡਾ ਜੀ ਭਰਾ ਵਾ ਜਾਂ ਸਾਡਾ ਪਾਰਟੀ ਦਾ ਵਾ, ਅਸੀਂ ਉਹ ਵੀ ਨਿਆਂ ਅਗਲੇ ਨੂੰ ਦੇ ਕੇ ਉਹਨੂੰ ਛੁਡਾ ਕੇ ਲਿਜਾਵਾਂਗੇ, ਪਰ ਬਹੁਤਾ ਅਸੀਂ ਆਉਂਦੇ ਹੀ ਠੀਕ ਕੰਮਾਂ ਲਈ ਆ, ਇਹ ਸਮਝ ਲਿਆ ਕਰੋ। ਇੱਥੇ ਮੈਂ ਤੁਹਾਨੂੰ ਮਿਸਾਲ ਪੇਸ਼ ਕਰਦਾ, ਚੌਂਕੀ ਸੀਗੀ ਇੱਥੇ ਉੱਗੀ ਆਪਣੇ ਮੱਲ੍ਹੀ, ਛੱਜੂ ਰਾਮ ਏਐਸਆਈ ਆ, ਮਦਰਾ ਜਿਹਾ ਸੀ, ਪੰਡਤ ਹੋਣਾ, ਛੱਜੂ ਰਾਮ ਦਾ ਨਾਂ ਸੀ। ਮੈਂ ਸਿੱਧੂ ਨੇ ਬੰਦਾ ਫੜਾਇਆ ਸੀ ਬੱਲਾਂ ਵਾਲੇ ਨੇ, ਆਪਣੇ ਕਾਮਰੇਡ ਦੋਏ ਬੰਨੇ ਸੀ। ਮੈਂ ਉਹਨੂੰ ਕਿਹਾ ਬੰਦਾ ਦੇ ਦੇ, ਉਹ ਕਹਿੰਦਾ ਮੈਂ ਬੰਦਾ ਦੇ ਦੇਵਾਂ, ਕੱਲ੍ਹ ਨੂੰ ਕੋਈ ਉੱਥੇ ਕਰ ਦੇਵੇ ਕੁਛ। ਮੈਂ ਕਿਹਾ ਗੱਲ ਸੁਣ, ਸਾਰੇ ਬੰਦੇ ਲਿਜਾਂਦੇ ਆ, ਮੈਂ ਬੰਦਾ ਲਿਜਾਣਾ ਹੁਣੇ ਹੀ, ਮੈਂ ਲਿਜਾ ਕੇ ਮੇਰੇ ਵੱਲੋਂ ਜਾਂਦਾ ਬੰਦਾ ਮਾਰ ਦੇਵੇ ਇਹ, ਮੈਂ ਜ਼ਿੰਮੇਵਾਰ ਨਹੀਂ, ਆਪੇ ਭੁਗਤ ਲਊ। ਮੈਂ ਕਿਹਾ ਤੁਸੀਂ, ਸਾਡਾ ਸਰਪੰਚ ਖੜ੍ਹਾ ਗਿੱਲਾਂ ਵਾਲਾ, ਤੁਸੀਂ ਬੰਦਾ ਰੱਖਿਆ 19 ਦਿਨ।